ਘਰ ਘਰ ਦੇ ਵਿੱਚ ਚੱਲੀ ਗੱਲ, ਚੰਨੀ ਨਾ ਦੇਖੇ ਜਲੰਧਰ ਵੱਲ। ਚੰਨੀ ਜਲੰਧਰ ਵੱਲ ਨਹੀਂ ਦੇਖ ਰਿਹਾ।
ਇਹ ਨਾਰਾ ਬਣ ਗਿਆ ਹੁਣ?
ਹਾਂਜੀ, ਚੰਨੀ ਸਾਹਿਬ ਸਾਡੇ ਪਾਰਟ ਟਾਈਮ ਐਮਪੀ ਬਣ ਗਏ ਨੇ। ਸ਼ਨੀਵਾਰ ਤੇ ਸੰਡੇ ਇੱਥੇ ਆਉਂਦੇ ਨੇ, ਬਾਕੀ 5 ਦਿਨ ਕਿਤੇ ਹੋਰ ਰਹਿੰਦੇ ਨੇ। ਚੰਨੀ ਸਾਹਿਬ ਦਾ ਮੋਟਿਵ ਹੈ ਮੈਂ ਸੀਐਮ ਬਣਨਾ। ਠੀਕ ਹੈ ਜੀ। ਚੰਨੀ ਸਾਹਿਬ ਦੇਖੋ, ਸੀਐਮ ਤੁਸੀਂ ਬਣ ਚੁੱਕੇ ਹੋ। ਸੀਐਮ ਬਣ ਕੇ ਆਪਾਂ ਭੰਗੜਾ ਬਥੇਰਾ ਪਾਇਆ, ਠੀਕ ਹੈ ਜੀ। ਲੋਕੀ ਤੁਹਾਡੀ ਭੰਗੜੇ ਵਾਲੀ ਵੀਡੀਓ ਬੜੀ ਮਸ਼ਹੂਰ ਕਰਤੀ ਹੋਈ ਹੈ, ਠੀਕ ਹੈ ਜੀ, ਕਿ ਭੰਗੜਾ ਪਾ ਕੇ ਮਸਲੇ ਹੱਲ ਨਹੀਂ ਹੁੰਦੇ ਚੰਨੀ ਸਾਹਿਬ। ਘਰ ਘਰ ਚੱਲੀ ਗੱਲ, ਚੰਨੀ ਨਾ ਦੇਖੇ ਜਲੰਧਰ ਵੱਲ, ਆਹ ਗੱਲ ਆ ਹੁਣ ਬਣ ਗਈ।
ਚੰਨੀ ਸਾਹਿਬ ਨੂੰ ਅਸੀਂ ਜਿਤਾਇਆ, ਕੰਮ ਕਰਾਉਣੇ ਆ, ਕੰਮ ਕਰਾਉਣ ਕਿੱਥੇ ਜਾਈਏ?
ਉਹ ਮੈਂ ਦੱਸੀ ਤਾਂ ਜਾਨਾ, ਮਿਲਦਾ ਹੀ ਨਹੀਂ। ਇਹ ਮੇਰੇ ਵਰਡ ਨਹੀਂ ਹੈਗੇ, ਮੈਂ ਤੁਹਾਨੂੰ ਦੱਸ ਰਿਹਾ, ਪਾਰਟ ਟਾਈਮ ਐਮਪੀ, ਇਹ ਕਾਂਗਰਸ ਦੇ ਵਰਕਰ ਨੇ ਇਹ ਗੱਲ ਕਹੀ ਹੈ ਮੈਨੂੰ। ਚੰਨੀ ਸਾਹਿਬ ਮੈਨੂੰ ਮਿਲਣਗੇ, ਮੈਂ ਦੱਸ ਵੀ ਦਊਂਗਾ ਕਿਹੜੇ ਵਰਕਰ ਨੇ ਮੈਨੂੰ ਗੱਲ ਕਹੀ ਹੈ। ਚੰਨੀ ਸਾਹਿਬ ਨੇ ਬਾਅਦ ਚੋਂ ਜਿਹੜਾ ਇੱਕ ਰੰਗ ਦਿਖਾਤਾ ਹੈ ਕਿ ਭਾਈ ਮੈਂ ਤਾਂ ਪਾਰਟ ਟਾਈਮ ਐਮਪੀ ਆ, ਮੈਂ ਫੁੱਲ ਟਾਈਮ ਐਮਪੀ ਨਹੀਂ ਹੈਗਾ। ਮੈਂ 2 ਦਿਨ ਇੱਥੇ ਮਿਲਣਾ, 5 ਦਿਨ ਨਹੀਂ ਮਿਲਣਾ। ਈਵਨ ਕੌਂਸਲ ਇਲੈਕਸ਼ਨ ਵੇਲੇ ਵੀ ਉਹ ਕਿਤੇ ਕਿਤੇ ਦਿਖੇ, ਕਿਤੇ ਕਿਤੇ ਦਿਖੇ, ਜਦ ਕਿ ਕਈ ਹਲਕਿਆਂ 'ਚ ਉਹਨਾਂ ਨੂੰ ਬੜੀ ਤਗੜੀ ਤਗੜੀ ਲੀਡ ਮਿਲੀ ਹੈ, ਉੱਥੇ ਨਹੀਂ ਪਹੁੰਚ ਸਕੇ। ਉਹ ਚੰਨੀ ਸਾਹਿਬ ਦੀ ਉਹ ਗੱਲ ਹੈ ਨਾ, ਜਾਂ ਤਾਂ ਮੈਂ ਰਹੂੰਗਾ ਜਾਂ ਨਸ਼ਾ ਰਹੂਗਾ। ਨਸ਼ਾ ਇੱਥੇ ਰਹਿ ਰਿਹਾ, ਚੰਨੀ ਸਾਹਿਬ ਰਹਿ ਨਹੀਂ ਰਹੇ। ਚੰਨੀ ਸਾਹਿਬ ਕਹਿੰਦੇ ਮੈਂ ਆਪਣੀ ਗੱਲ ਤੇ ਫੁੱਲ ਚੜਾਣੇ ਨੇ। ਉਹਨਾਂ ਨੇ ਆਪਣੀ ਗੱਲ ਤੇ ਫੁੱਲ ਚੜਾਤੇ ਨੇ ਕਿ ਭਾਈ ਮੈਂ ਤਾਂ ਇੱਥੇ ਰਹਿੰਦਾ ਨਹੀਂ, ਪਰ ਨਸ਼ਾ ਰਹੂਗਾ। ਚੰਨੀ ਸਾਹਿਬ, ਨਸ਼ਾ ਵਿਕਰਾਲ ਰੂਪ ਧਾਰਨ ਕਰ ਗਿਆ ਫਿਰ ਕਿ ਚੰਨੀ ਸਾਹਿਬ ਖੁਦ ਚਾਹੁੰਦੇ ਨੇ ਮੈਂ ਮੁੱਖ ਮੰਤਰੀ ਬਣਾਂ, ਨਾ ਕਿ ਐਮਪੀ ਬਣਾਂ। ਇਹ ਫਿਲੌਰ ਤੋਂ ਇਲੈਕਸ਼ਨ ਲੜਨਾ ਚਾਹੁੰਦੇ ਨੇ ਕਿ ਮੈਂ ਫਿਲੌਰ ਤੋਂ ਇਲੈਕਸ਼ਨ ਲੜ ਕੇ ਐਮਐਲਏ ਬਣ ਕੇ ਦੁਬਾਰਾ ਸੀਐਮ ਦੀ ਕੁਰਸੀ। ਕਾਂਗਰਸ 'ਚ ਵੈਸੇ ਹੀ ਘਮਾਸਾਨ ਬੜਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਵਾਂ, ਕਾਂਗਰਸ ਦੇ ਅੰਦਰ ਇੱਕ ਕੌਨਫੀਡੈਂਸ ਜਾਗ ਗਿਆ ਸੀਗਾ ਕਿ ਇੱਥੇ ਆਮ ਆਦਮੀ ਪਾਰਟੀ ਕੰਮ ਨਹੀਂ ਕਰ ਰਹੀ, ਸਾਡਾ ਦੁਬਾਰਾ ਚਾਂਸ ਆ ਜਾਣਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਾਂਗਰਸ ਦੇ ਉਹਨਾਂ ਸਾਰੇ ਲੀਡਰਾਂ ਨੂੰ ਦੱਸ ਦੇਣਾ ਚਾਹੁੰਦਾ ਵਾਂ, ਜਿਹੜਾ ਦਿੱਲੀ 'ਚ ਜ਼ੀਰੋ ਆਇਆ ਨਾ ਜ਼ੀਰੋ, ਕਈ ਲੀਡਰਾਂ ਦੇ ਮੂੰਹ ਤੇ ਜ਼ੀਰੋ ਬਣ ਗਿਆ। ਇੰਨੀ ਸੌਖੀ ਨਹੀਂ ਪੰਜਾਬ 'ਚ ਤੁਹਾਡੀ ਸਰਕਾਰ ਬਣਨੀ, ਮੇਰੀ ਗੱਲ ਨੋਟ ਕਰ ਲਿਓ।
ਜਲੰਧਰ ਦੇ ਐਮਪੀ ਚਰਨਜੀਤ ਸਿੰਘ ਚੰਨੀ ਜਦੋਂ ਚੋਣਾਂ ਦੇ ਵਿੱਚ ਆਏ ਸੀਗੇ ਤਾਂ ਉਹਨਾਂ ਨੇ ਇਹ ਵਾਅਦਾ ਕੀਤਾ ਸੀ ਬਈ ਕਿ ਜਲੰਧਰ ਦੇ ਵਿੱਚ ਜਾਂ ਤਾਂ ਮੈਂ ਰਹੂੰਗਾ ਜਾਂ ਤਾਂ ਨਸ਼ਾ ਰਹੇਗਾ, ਜਾਂ ਤਾਂ ਜਲੰਧਰ ਤਰੱਕੀ ਕਰੇਗਾ ਜਾਂ ਤਾਂ ਫਿਰ ਜਲੰਧਰ ਦੇ ਵਿੱਚੋਂ ਮੈਂ ਗਾਇਬ ਹੋ ਜਾਊਂਗਾ। ਤਾਂ ਲੋਕ ਹੁਣ ਇਹ ਸਵਾਲ ਚੱਕਦੇ ਹੋਏ ਨਜ਼ਰ ਆ ਰਹੇ ਨੇ ਕਿ ਬਈ ਚੰਨੀ ਸਾਹਿਬ, ਜਲੰਧਰ ਤਾਂ ਜਲੰਧਰ ਦੇ ਵਿੱਚ ਹੀ ਹੈ, ਪਰ ਤੁਸੀਂ ਕਿੱਥੇ ਹੋ? ਜਲੰਧਰ ਦੀ ਤਰੱਕੀ ਲਈ ਤੁਸੀਂ ਕਿਹੜੇ ਰਾਹ ਚੱਲ ਗਏ ਹੋ? ਇਹ ਸਵਾਲ ਹੁਣ ਲੋਕ ਚੱਕਦੇ ਪਏ ਨੇ। ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਪ੍ਰੋਫੈਸਰ ਐਮਪੀ ਸਿੰਘ ਹੋਰੀ ਨੇ। ਐਮਪੀ ਸਾਹਿਬ, ਜਿਸ ਤਰੀਕੇ ਦੇ ਨਾਲ ਚੰਨੀ ਸਾਹਿਬ ਦਾ ਨਾਰਾ ਸੀ ਕਿ ਘਰ ਘਰ ਦੇ ਵਿੱਚ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ।
ਨਾ, ਇਹ ਨਾਰਾ ਹੁਣ ਬਦਲ ਗਿਆ ਹੈ। ਘਰ ਘਰ ਦੇ ਵਿੱਚ ਚੱਲੀ ਗੱਲ, ਚੰਨੀ ਨਾ ਦੇਖੇ ਜਲੰਧਰ ਵੱਲ। ਚੰਨੀ ਜਲੰਧਰ ਵੱਲ ਨਹੀਂ ਦੇਖ ਰਿਹਾ।
ਇਹ ਨਾਰਾ ਬਣ ਗਿਆ ਹੁਣ?
ਹਾਂਜੀ, ਚੰਨੀ ਸਾਹਿਬ ਸਾਡੇ ਪਾਰਟ ਟਾਈਮ ਐਮਪੀ ਬਣ ਗਏ ਨੇ। ਸ਼ਨੀਵਾਰ ਤੇ ਸੰਡੇ ਇੱਥੇ ਆਉਂਦੇ ਨੇ, ਬਾਕੀ 5 ਦਿਨ ਕਿਤੇ ਹੋਰ ਰਹਿੰਦੇ ਨੇ। ਇਹ ਮੈਂ ਗੱਲ ਨਹੀਂ ਕਹੀ, ਉਹਨਾਂ ਦੇ ਕਾਂਗਰਸੀ ਲੀਡਰਾਂ ਨੇ ਗੱਲ ਕਹੀ ਹੈ।
ਬੜੇ ਕਲੋਜ਼ ਉਹਨਾਂ ਦੇ ਲੀਡਰ ਹੈ, ਕਹਿੰਦੇ ਚੰਨੀ ਸਾਹਿਬ ਸਾਡੇ ਪਾਰਟ ਟਾਈਮ ਐਮਪੀ ਨੇ। ਚੰਨੀ ਸਾਹਿਬ, ਤੁਹਾਨੂੰ ਅਸੀਂ ਫੁੱਲ ਟਾਈਮ ਲੈ ਕੇ ਆਏ ਸੀ, ਪਰ ਤੁਸੀਂ ਪਾਰਟ ਟਾਈਮ ਬਣ ਗਏ ਹੋ।
ਹਾਂ, ਚੰਨੀ ਸਾਹਿਬ ਤਾਂ ਕਹਿੰਦੇ ਸੀ ਕਿ ਬਈ ਜਾਂ ਤਾਂ ਮੈਂ ਰਹੂੰਗਾ ਜਲੰਧਰ ਦੇ ਵਿੱਚ, ਜਾਂ ਤਾਂ ਜਲੰਧਰ ਤਰੱਕੀ ਕਰੇਗਾ, ਜਾਂ ਤਾਂ ਨਸ਼ਾ ਰਹੇਗਾ, ਜਾਂ ਤਾਂ ਚੰਨੀ ਰਹੇਗਾ। ਇਹ ਸਵਾਲ ਇਹ ਕਹਿੰਦੇ ਸੀਗੇ ਨਾਰੇ ਦੇ ਵਿੱਚ, ਫਿਰ ਚੰਨੀ ਸਾਹਿਬ ਰਹਿ ਰਹੇ ਆ ਜਲੰਧਰ?
ਦੇਖੋ, ਜਦੋਂ ਇਲੈਕਸ਼ਨ ਹੋਈ ਸੀ ਨਾ ਲੋਕ ਸਭਾ ਦੀ, ਤੇ ਅਸੀਂ ਵੀ ਪ੍ਰੈਫਰ ਕਰਦੇ ਚੰਨੀ ਇੱਕ ਐਜੂਕੇਟਿਡ ਲੀਡਰ ਹੈਗਾ, ਚੰਨੀ ਅੱਗੇ ਆਉਣਾ ਚਾਹੀਦਾ। ਸਾਨੂੰ ਵਧੀਆ ਲੱਗਾ ਸੀ ਚੰਨੀ ਸਾਹਿਬ ਇੱਕ ਐਜੂਕੇਟਿਡ ਲੀਡਰ ਹੈ। ਮੈਂ ਚੀਜ਼ ਨੂੰ ਪ੍ਰਮੋਟ ਕਰਦਾ, ਬੀਇੰਗ ਅ ਡਾਕਟਰੇਟ ਵੀ ਚੰਨੀ ਸਾਹਿਬ ਹੈਗੇ ਨੇ, ਪੀਐਚਡੀ ਵੀ ਕੀਤੀ ਹੋਈ ਉਹਨਾਂ ਨੇ। ਸੋ ਮੈਂ ਚਾਹਾਂਗਾ ਚੰਨੀ ਸਾਹਿਬ ਜਲੰਧਰ ਦੀ ਰਹਿਨੁਮਾਈ ਕਰਨ, ਬੜਾ ਅੱਛਾ ਹੈ, ਤੇ ਕੀਤੀ ਵੀ, ਲੋਕਾਂ ਨੇ ਫਤਵਾ ਦਿੱਤਾ ਵੀ। ਪਰ ਚੰਨੀ ਸਾਹਿਬ ਨੇ ਬਾਅਦ ਚੋਂ ਜਿਹੜਾ ਇੱਕ ਰੰਗ ਦਿਖਾਤਾ ਹੈ ਕਿ ਭਾਈ ਮੈਂ ਤਾਂ ਪਾਰਟ ਟਾਈਮ ਐਮਪੀ ਆ, ਮੈਂ ਫੁੱਲ ਟਾਈਮ ਐਮਪੀ ਨਹੀਂ ਹੈਗਾ, ਮੈਂ 2 ਦਿਨ ਇੱਥੇ ਮਿਲਣਾ, 5 ਦਿਨ ਨਹੀਂ ਮਿਲਣਾ। ਈਵਨ ਕੌਂਸਲ ਇਲੈਕਸ਼ਨ ਵੇਲੇ ਵੀ ਉਹ ਕਿਤੇ ਕਿਤੇ ਦਿਖੇ, ਕਿਤੇ ਕਿਤੇ ਦਿਖੇ, ਜਦ ਕਿ ਕਈ ਹਲਕਿਆਂ 'ਚ ਉਹਨਾਂ ਨੂੰ ਬੜੀ ਤਗੜੀ ਤਗੜੀ ਲੀਡ ਮਿਲੀ ਹੈ, ਉੱਥੇ ਨਹੀਂ ਪਹੁੰਚ ਸਕੇ। ਸੋ ਇਹ ਮੈਂ ਕਹਿਣਾ ਚਾਹੂੰਗਾ ਕਿ ਇਹ ਵੀ ਸੁਣਨ ਚਾਹੁੰਦਾ ਹੈ ਕਿ ਚੰਨੀ ਸਾਹਿਬ ਦੁਬਾਰਾ ਫਿਰ ਸੀਐਮ ਬਣਨ ਨੂੰ ਲੋਚਦੇ ਨੇ। ਇਹ ਸੂਤਰਾਂ ਤੋਂ ਹੀ ਗੱਲਾਂ ਮਿਲੀਆਂ ਕਿ ਚੰਨੀ ਸਾਹਿਬ ਸੋਚਦੇ ਨੇ ਕਿ ਮੈਂ ਦੁਬਾਰਾ ਫਿਲੌਰ ਤੋਂ ਇਲੈਕਸ਼ਨ ਲੜਦਾ ਤੇ ਜਲੰਧਰ ਦੇ ਹੀ ਇੱਕ ਹੋਰ ਲੀਡਰ ਨੂੰ ਆਪਣੀ ਸੀਟ ਦੇ ਦਿਆਂ, ਉਹ ਐਮਪੀ ਲੜ ਲਵੇ। ਸੋ ਇਦਾਂ ਦੀਆਂ ਕਰਸਾਈਆਂ ਵੀ ਸਾਹਮਣੇ ਆ ਰਹੀਆਂ, ਕਿਉਂਕਿ ਚੰਨੀ ਸਾਹਿਬ ਦਾ ਮੋਟਿਵ ਹੈ ਮੈਂ ਸੀਐਮ ਬਣਨਾ। ਠੀਕ ਹੈ ਜੀ, ਚੰਨੀ ਸਾਹਿਬ ਦੇਖੋ, ਸੀਐਮ ਤੁਸੀਂ ਬਣ ਚੁੱਕੇ ਹੋ, ਸੀਐਮ ਬਣ ਕੇ ਆਪਾਂ ਭੰਗੜਾ ਬਥੇਰਾ ਪਾਇਆ, ਠੀਕ ਹੈ ਜੀ, ਲੋਕੀ ਤੁਹਾਡੀ ਭੰਗੜੇ ਵਾਲੀ ਵੀਡੀਓ ਬੜੀ ਮਸ਼ਹੂਰ ਕਰਤੀ ਹੋਈ ਹੈ, ਠੀਕ ਹੈ ਜੀ, ਕਿ ਭੰਗੜਾ ਪਾ ਕੇ ਮਸਲੇ ਹੱਲ ਨਹੀਂ ਹੁੰਦੇ ਚੰਨੀ ਸਾਹਿਬ। ਘਰ ਘਰ ਚੱਲੀ ਗੱਲ, ਚੰਨੀ ਨਾ ਦੇਖੇ ਜਲੰਧਰ ਵੱਲ, ਆਹ ਗੱਲ ਆ ਹੁਣ ਬਣ ਗਈ। ਕਾਈਂਡਲੀ ਸਾਡੇ ਜਲੰਧਰ ਵੱਲ ਦੇਖੋ, ਬੜੀਆਂ ਉਮੀਦਾਂ ਨਾਲ ਤੁਹਾਨੂੰ ਚੁਣਿਆ, ਤੁਸੀਂ ਪੜ੍ਹੇ ਲਿਖੇ ਨੁਮਾਇੰਦੇ ਹੋ, ਵਧੀਆ ਨੁਮਾਇੰਦੇ ਹੋ, ਪਰ ਆਹ ਗੱਲ ਸਾਨੂੰ ਅਸੈਪਟ ਨਹੀਂ ਹੈਗੀ।
ਲੋਕ ਕਹਿੰਦੇ ਵੀ ਚੰਨੀ ਸਾਹਿਬ ਨੂੰ ਅਸੀਂ ਜਿਤਾਇਆ, ਕੰਮ ਕਰਾਉਣੇ ਆ, ਕੰਮ ਕਰਾਉਣ ਕਿੱਥੇ ਜਾਈਏ?
ਉਹ ਮੈਂ ਤਾਂ ਦੱਸੀ ਤਾਂ ਜਾਨਾ, ਮਿਲਦਾ ਹੀ ਨਹੀਂ। ਇਹ ਮੇਰੇ ਵਰਡ ਨਹੀਂ ਹੈਗੇ, ਮੈਂ ਤੁਹਾਨੂੰ ਦੱਸ ਰਿਹਾ, ਪਾਰਟ ਟਾਈਮ ਐਮਪੀ, ਇਹ ਕਾਂਗਰਸ ਦੇ ਵਰਕਰ ਨੇ ਇਹ ਗੱਲ ਕਹੀ ਹੈ ਮੈਨੂੰ। ਚੰਨੀ ਸਾਹਿਬ ਮੈਨੂੰ ਮਿਲਣਗੇ, ਮੈਂ ਦੱਸ ਵੀ ਦਊਂਗਾ ਕਿਹੜੇ ਵਰਕਰ ਨੇ ਮੈਨੂੰ ਗੱਲ ਕਹੀ ਹੈ। ਸੋ ਮੇਰਾ ਕਹਿਣ ਦਾ ਭਾਵ ਹੈ ਚੰਨੀ ਸਾਹਿਬ ਕੋਸ਼ਿਸ਼ ਕਰੋ, ਜਲੰਧਰ ਦਾ ਸੁਧਾਰ ਕਰੋ। ਜਲੰਧਰ ਦੇ ਵਿੱਚ ਬਹੁਤ ਕੰਮ ਕਰਨ ਵਾਲੇ, ਸਭ ਤੋਂ ਵੱਡੀ ਸਮੱਸਿਆ ਸੀਵਰ ਦੀ ਸਮੱਸਿਆ ਇਸ ਟਾਈਮ ਜੂਝ ਰਿਹਾ ਜਲੰਧਰ। ਆਪਣੇ ਫੰਡ ਚੋਂ ਕੁਝ ਫੰਡ ਦਿਓ, ਚਲੋ ਆਪ ਵਾਲਿਆਂ ਨੂੰ ਦੇਣਾ, ਬੀਜੇਪੀ ਵਾਲਿਆਂ ਨੂੰ ਦੇਣਾ, ਕਾਂਗਰਸ ਵਾਲਿਆਂ ਨੂੰ ਦੇ ਦਿਓ, ਕਿਸੇ ਕਿਸੇ ਏਰੀਆ ਦਾ ਸੁਧਾਰ ਤਾਂ ਕਰੋ। ਵੈਸੇ ਤਾਂ ਤੁਸੀਂ ਸਾਰੇ ਜਲੰਧਰ ਦੇ ਹੋ, ਸਾਰੇ ਜਲੰਧਰ ਨੇ ਤੁਹਾਨੂੰ ਵੋਟਾਂ ਪਾਈਆਂ ਸੀਗੀਆਂ।
ਉਹਨਾਂ ਨੇ ਤਾਂ ਕਿਹਾ ਵੀ ਜਲੰਧਰ ਮੈਂ ਤਰੱਕੀ ਦੇ ਰਾਹੇ ਪਾ ਦੂੰਗਾ, ਜਲੰਧਰ ਤਾਂ ਮੈਂ ਸੋਹਣਾ ਬਣਾ ਦੂੰਗਾ, ਉਹ ਜਲੰਧਰ ਵੱਲ ਤਾਂ ਹੁਣ ਮੁੜਦੇ ਹੀ ਨਹੀਂ ਉਹ।
ਦੇਖੋ, ਚੰਨੀ ਸਾਹਿਬ ਦੀ ਉਹ ਗੱਲ ਹੈ ਨਾ, ਜਾਂ ਤਾਂ ਮੈਂ ਰਹੂੰਗਾ ਜਾਂ ਨਸ਼ਾ ਰਹੂਗਾ। ਨਸ਼ਾ ਇੱਥੇ ਰਹਿ ਰਿਹਾ, ਚੰਨੀ ਸਾਹਿਬ ਰਹਿ ਨਹੀਂ ਰਹੇ। ਚੰਨੀ ਸਾਹਿਬ ਕਹਿੰਦੇ ਮੈਂ ਆਪਣੀ ਗੱਲ ਤੇ ਫੁੱਲ ਚੜਾਣੇ ਨੇ, ਉਹਨਾਂ ਨੇ ਆਪਣੀ ਗੱਲ ਤੇ ਫੁੱਲ ਚੜਾਤੇ ਨੇ ਕਿ ਭਾਈ ਮੈਂ ਤਾਂ ਇੱਥੇ ਰਹਿੰਦਾ ਨਹੀਂ ਪਰ ਨਸ਼ਾ ਰਹੂਗਾ। ਚੰਨੀ ਸਾਹਿਬ, ਨਸ਼ਾ ਵਿਕਰਾਲ ਰੂਪ ਧਾਰਨ ਕਰ ਗਿਆ, ਫਿਰ ਨਸ਼ੇ ਨਾਲ ਮੌਤਾਂ ਹੋ ਰਹੀਆਂ। ਸੋ ਕਾਈਂਡਲੀ ਮੇਰੀ ਬੇਨਤੀ ਹੈ, ਇਹ ਕੰਟਰੋਲ ਕਰੋ, ਪ੍ਰਸ਼ਾਸਨ ਨਾਲ ਬਹਿ ਕੇ, ਕਮਿਸ਼ਨਰ ਸਾਹਿਬ ਨਾਲ ਬਹਿ ਕੇ, ਡੀਸੀ ਸਾਹਿਬ ਨਾਲ ਬਹਿ ਕੇ, ਸਾਰੇ ਦਾ ਸਹਿਯੋਗ ਲਓ, ਸਾਡਾ ਵੀ ਸਹਿਯੋਗ ਲਓ। ਤੁਸੀਂ ਮਾਣਯੋਗ ਐਮਪੀ ਹੋ, ਸਾਡੇ ਵੱਡੇ ਨੁਮਾਇੰਦੇ ਹੋ ਤੁਸੀਂ ਸ਼ਹਿਰ ਦੇ। ਸੋ ਮੈਂ ਖੁਦ ਐਮਪੀ ਹੈਗਾ ਵਾਂ, ਪਰ ਮੇਰੀ ਜਿੱਥੇ ਲੋੜ ਆ ਦੱਸੋ, ਮੈਂ ਤੁਹਾਨੂੰ ਐਮਪੀ ਐਜ਼ ਏ ਐਮਪੀ ਤੁਹਾਨੂੰ ਸਪੋਰਟ ਕਰਨਾ ਚਾਹੁੰਦਾ ਵਾਂ। ਸੋ ਚੰਨੀ ਸਾਹਿਬ, ਬਹੁਤ ਬੁਰਾ ਹਾਲ ਹੈ ਸ਼ਹਿਰ ਦਾ, ਟ੍ਰੈਫਿਕ ਦੀ ਸਮੱਸਿਆ ਇੰਨੀ ਵੱਡੀ ਹੈ, ਜ਼ਿਲ੍ਹਾ ਤੁਹਾਡੇ ਕੋਲ ਹੈ ਸਾਰਾ, ਹਰ ਜਗ੍ਹਾ ਨਸ਼ੇ ਦੀ ਪ੍ਰੋਬਲਮ ਹੈ, ਲੁੱਟ ਮਾਰ ਖੋਹ ਹਰ ਚੀਜ਼ ਵਧੀ ਪਈ ਹੈ। ਇਹਦਾ ਜ਼ਿੰਮੇਦਾਰ ਕੌਣ ਹੈ? ਤੁਸੀਂ ਜਾ ਕੇ ਹੋਰ ਜਗ੍ਹਾ ਜਾ ਕੇ ਫਟਾਫਟ ਕਲਾਸ ਲਾ ਦਿੰਦੇ ਹੋ, ਇੱਥੇ ਜਲੰਧਰ ਵੀ ਲਾਓ ਅਫਸਰਾਂ ਦੀ ਕਲਾਸ ਕਿ ਭਾਈ ਮੇਰੇ ਸ਼ਹਿਰ 'ਚ ਨਹੀਂ ਹੋਣਾ ਚਾਹੀਦਾ। ਮੈਂ ਇੱਥੋਂ ਦਾ ਐਮਪੀ ਹਾਂ, ਤੁਸੀਂ ਪੜ੍ਹੇ ਲਿਖੇ ਐਮਪੀ ਹੋ, ਤੁਹਾਨੂੰ ਕੋਈ ਸਮਝਾਉਣ ਦੀ ਲੋੜ ਨਹੀਂ, ਤੁਸੀਂ ਵੈਲ ਐਜੂਕੇਟਿਡ ਹੈਗੇ ਹੋ।
ਲੱਗਦਾ ਫਿਰ ਜਿਸ ਤਰੀਕੇ ਦੇ ਨਾਲ ਚੰਨੀ ਸਾਹਿਬ ਦੇ ਕੰਮ ਨੇ, ਲੱਗਦਾ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਐਮਪੀ ਵੀ ਬਦਲੇਗਾ?
ਦੇਖੋ, ਚੰਨੀ ਸਾਹਿਬ, ਮੈਂ ਤੁਹਾਨੂੰ ਫੇਰ ਦੱਸ ਰਿਹਾ, ਮੈਨੂੰ ਇਹ ਸੂਤਰਾਂ ਥਰੂ ਹੈ, ਬਾਕੀ ਪਤਾ ਨਹੀਂ, it is irrational word also, ਕਿ ਚੰਨੀ ਸਾਹਿਬ ਖੁਦ ਚਾਹੁੰਦੇ ਨੇ ਮੈਂ ਮੁੱਖ ਮੰਤਰੀ ਬਣਾਂ, ਨਾ ਕਿ ਐਮਪੀ ਬਣਾਂ। ਇਹ ਫਿਲੌਰ ਤੋਂ ਇਲੈਕਸ਼ਨ ਲੜਨਾ ਚਾਹੁੰਦੇ ਨੇ ਕਿ ਮੈਂ ਫਿਲੌਰ ਤੋਂ ਇਲੈਕਸ਼ਨ ਲੜ ਕੇ ਐਮਐਲਏ ਬਣ ਕੇ ਦੁਬਾਰਾ ਸੀਐਮ ਦੀ ਕੁਰਸੀ। ਕਾਂਗਰਸ 'ਚ ਵੈਸੇ ਹੀ ਘਮਾਸਾਨ ਬੜਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਵਾਂ, ਕਾਂਗਰਸ ਦੇ ਅੰਦਰ ਇੱਕ ਕੌਨਫੀਡੈਂਸ ਜਾਗ ਗਿਆ ਸੀਗਾ ਕਿ ਇੱਥੇ ਆਮ ਆਦਮੀ ਪਾਰਟੀ ਕੰਮ ਨਹੀਂ ਕਰ ਰਹੀ, ਸਾਡਾ ਦੁਬਾਰਾ ਚਾਂਸ ਆ ਜਾਣਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਾਂਗਰਸ ਦੇ ਉਹਨਾਂ ਸਾਰੇ ਲੀਡਰਾਂ ਨੂੰ ਦੱਸ ਦੇਣਾ ਚਾਹੁੰਦਾ ਵਾਂ, ਜਿਹੜਾ ਦਿੱਲੀ 'ਚ ਜ਼ੀਰੋ ਹੈ ਨਾ ਜ਼ੀਰੋ, ਕਈ ਲੀਡਰਾਂ ਦੇ ਮੂੰਹ ਤੇ ਜ਼ੀਰੋ ਬਣ ਗਿਆ। ਇੰਨੀ ਸੌਖੀ ਨਹੀਂ ਪੰਜਾਬ 'ਚ ਤੁਹਾਡੀ ਸਰਕਾਰ ਬਣਨੀ, ਮੇਰੀ ਗੱਲ ਨੋਟ ਕਰ ਲਿਓ, ਕਿਉਂਕਿ ਤੁਹਾਡੀ ਸਰਕਾਰ ਦੇ ਵਿੱਚ ਬਹੁਤ ਜ਼ਿਆਦਾ ਮੁੱਖ ਮੰਤਰੀ ਨੇ, ਤੁਹਾਡਾ ਸਾਰਾ ਕਾਂਗਰਸ ਹੀ ਮੁੱਖ ਮੰਤਰੀਆਂ ਨਾਲ ਭਰਿਆ ਪਿਆ, ਘੱਟੋ ਘੱਟ 7-8 ਮੁੱਖ ਮੰਤਰੀ ਬਣਨ ਨੂੰ ਤਿਆਰ ਫਿਰਦੇ ਪਏ ਨੇ। ਤੋਂ ਇਦਾਂ ਦੀ ਜਗ੍ਹਾ ਤੇ ਕਦੇ ਵੀ ਸਰਕਾਰ ਨਹੀਂ ਬਣ ਸਕਦੀ। ਸਰਕਾਰ ਉੱਥੇ ਬਣਨੀ ਜਿੱਥੇ ਯੂਨਿਟੀ ਹੋਣੀ ਹੈ, ਜਿੱਥੇ ਕੋਈ ਨਾ ਕੋਈ ਡਿਸਪਲਿਨ ਹੋਣਾ ਹੈ, ਚੰਗਾ ਲੀਡਰ ਅੱਗੇ ਹੋਏਗਾ, ਉੱਥੇ ਸਰਕਾਰ ਬਣਨੀ ਹੈ। ਚੰਨੀ ਸਾਹਿਬ ਨੂੰ ਮੈਂ ਇਹੀ ਕਹਿਣਾ ਚਾਹੂੰਗਾ, ਚੰਨੀ ਸਾਹਿਬ ਕੋਸ਼ਿਸ਼ ਕਰੋ, ਲੀਡ ਕਰੋ, ਕੌਣ ਕਹਿੰਦਾ ਲੀਡ ਨਾ ਕਰੋ, ਹੈ ਨਾ, ਤੁਹਾਡਾ ਹੱਕ ਹੈ ਲੀਡ ਕਰਨਾ, ਬਟ ਤੁਹਾਨੂੰ ਜਲੰਧਰ ਅਸੀਂ ਦਿੱਤਾ ਹੈ, ਸਿਟੀ ਦਿੱਤੀ ਹੈ ਇੰਨੀ ਸੋਹਣੀ, ਇਹਨੂੰ ਸਮਾਰਟ ਬਣਾ ਕੇ ਜਾਓ ਜੀ।
ਬਸ ਆਖਰੀ ਸਵਾਲ ਮੇਰਾ, ਬਸ ਲੋਕ ਕਹਿੰਦੇ ਨੇ ਕਿ ਬਈ ਚੰਨੀ ਸਾਹਿਬ ਨੂੰ ਅਸੀਂ ਜਿਤਾਇਆ, ਚੰਨੀ ਸਾਹਿਬ ਦਾ ਕੰਮ ਜਿਹੜਾ ਹੈਗਾ ਹੈ ਉਹ ਇੰਨੇ ਵੱਡੀ ਲੀਡ ਦੇ ਨਾਲ ਜਿਤਾਇਆ, ਪਰ ਚੰਨੀ ਸਾਹਿਬ ਸਾਡੇ ਕੰਮ ਨਹੀਂ ਕਰ ਰਹੇ। ਇੱਕ ਤੁਸੀਂ ਕਿਹਾ, ਮੇਰੇ ਖਿਆਲ ਨਾਲ ਹੁਣੀ ਗੱਲ ਕਹੀ ਕਿ ਵੀ ਕਾਂਗਰਸੀ ਆਗੂ ਕਹਿ ਰਿਹਾ ਹੈ ਕਿ ਚੰਨੀ ਸਾਹਿਬ ਤਾਂ ਸਾਨੂੰ ਨਹੀਂ ਮਿਲਦੇ ਪਏ, ਚੰਨੀ ਸਾਹਿਬ ਤਾਂ ਪਾਰਟ ਟਾਈਮ ਐਮਪੀ ਆ। ਇਹਦਾ ਮਤਲਬ ਕੀ ਸਮਝੀਏ ਫਿਰ?
ਇਹਦਾ ਮਤਲਬ ਇਹੀ ਹੈ, ਕਾਂਗਰਸੀ ਆਪ ਹਤਾਸ਼ ਨੇ, ਉਦਾਸ ਨੇ ਚੰਨੀ ਸਾਹਿਬ ਤੋਂ।
ਚੰਨੀ ਸਾਹਿਬ ਆਪਣੇ ਕਾਂਗਰਸੀ ਵਰਕਰਾਂ ਨੂੰ ਵੀ ਨਹੀਂ ਮਿਲਦੇ?
ਦੇਖੋ, ਬੜੇ ਲੀਡਰਾਂ ਨੇ ਮਿਹਨਤ ਕੀਤੀ ਚੰਨੀ ਸਾਹਿਬ ਲਈ, ਬੇਰੀ ਸਾਹਿਬ ਮੋਢੇ ਨਾਲ ਮੋਢਾ ਲਾ ਕੇ ਤੁਰੇ, ਹੋਰ ਲੀਡਰ ਬੜੇ ਮੋਢੇ ਨਾਲ ਮੋਢਾ ਲਾ ਕੇ ਤੁਰੇ ਚੰਨੀ ਸਾਹਿਬ ਨਾਲ, ਪਰ ਚੰਨੀ ਸਾਹਿਬ ਹੁਣ ਮੋਢਾ ਦਿਖਾ ਹੀ ਨਹੀਂ ਰਹੇ ਕਿਸੇ ਨੂੰ। ਸੋ ਜਿਹੜੇ ਉਹ ਲੀਡਰ ਜਿਨ੍ਹਾਂ ਨੇ ਚੰਨੀ ਸਾਹਿਬ ਨੂੰ ਬੜੀ ਹੈਲਪ ਕੀਤੀ ਇੱਥੇ ਦਾ ਇੰਤਜ਼ਾਮ ਕਰਨ ਲਈ, ਕਿਉਂਕਿ ਚੰਨੀ ਸਾਹਿਬ ਦੀ ਸਾਰੀ ਟੀਮ ਬਾਹਰ ਦੀ ਸੀਗੀ, ਚਮਕੌਰ ਸਾਹਿਬ ਤੋਂ ਉੱਥੋਂ ਟੀਮ ਆਈ ਹੋਈ ਸੀ ਜਿਹੜੀ ਇੱਥੇ ਇਲੈਕਸ਼ਨ ਲੜ ਰਹੀ ਸੀ। ਲੋਕਲ ਲੀਡਰਾਂ ਨੇ ਚੰਨੀ ਸਾਹਿਬ ਨੂੰ ਆਪਣੀ ਅੱਖਾਂ ਤੇ ਚੱਕ ਲਿਆ ਸੀਗਾ, ਪਰ ਅੱਜ ਚੰਨੀ ਸਾਹਿਬ ਉਹਨਾਂ ਲੋਕਲ ਕਾਂਗਰਸ ਦੇ ਲੀਡਰਾਂ ਨੂੰ ਚੱਕ ਚੱਕ ਕੇ ਥੱਲੇ ਸੁੱਟ ਰਹੇ ਨੇ। ਮੇਰੀਆਂ ਇਹਨਾਂ ਗੱਲਾਂ ਨਾਲ ਕਈ ਕਾਂਗਰਸੀ ਲੀਡਰ ਸਹਿਮਤ ਹੋਣਗੇ ਤੇ ਮੈਂ ਕਾਂਗਰਸੀ ਲੀਡਰਾਂ ਨੂੰ ਫੇਰ ਕਹਿਣਾ ਚਾਹੁੰਦਾ ਵਾਂ, ਨੋ ਡਾਊਟ ਆਮ ਆਦਮੀ ਪਾਰਟੀ ਉਸ ਲੈਵਲ ਤੇ ਕੰਮ ਨਹੀਂ ਕਰ ਪਾ ਰਹੀ ਜਿਸ ਲੈਵਲ ਦਾ ਚਾਹੀਦਾ ਸੀਗਾ ਜਾਂ ਫਤਵਾ ਮਿਲਿਆ ਸੀਗਾ। ਹਰ ਉਹ ਗੱਲ ਤੇ ਆਮ ਆਦਮੀ ਪਾਰਟੀ ਬੈਕ ਸਟੈਪ ਤੇ ਆ, ਪਰ ਤੁਹਾਨੂੰ ਇੱਕ ਮੌਕਾ ਲੋਕੀ ਕਹਿੰਦੇ ਨੇ ਦੇਣਾ ਚਾਹੁੰਦੇ ਨੇ, ਪਰ ਦਿੱਲੀ ਨੇ ਕਿਤੇ ਕਿਤੇ ਤੁਹਾਨੂੰ ਜਗਾ ਦਿੱਤਾ ਹੈ ਕਿ ਤੁਹਾਡੇ ਅੰਦਰ ਐਡਾ ਸੌਖਾ ਨਹੀਂ ਪੰਜਾਬ ਦੀ ਸਿਆਸਤ ਵਿੱਚ ਦੁਬਾਰਾ ਸਿਰ ਚੁੱਕਣਾ ਬੜਾ ਔਖਾ ਹੈ, ਕਿਉਂਕਿ ਤੁਹਾਡੇ ਵੀ ਕਈ ਐਮਪੀਆਂ ਦੇ ਹਾਰੇ ਹਾਰੇ ਲੀਡਰਾਂ ਅੰਦਰ ਵੀ ਪੂਰਾ ਕਿੱਲਾ, ਪੂਰਾ ਧੌਣ ਸਿੱਧੀ ਹੈਗੀ ਉਹਨਾਂ ਦੀ, ਲੋਕਾਂ ਦੇ ਵਿੱਚ ਨਹੀਂ ਵਿਚਰਦੇ ਪਏ।